ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਬਾਬਾ ਕਬੀਰ ਜੀ ਕਿਸੇ ਬੰਦਗੀ ਵਾਲੇ ਸਾਧੂ ਦੀ ਕਮਾਈ ਵੱਲ ਦੇਖ ਕੇ ਸਾਨੂੰ ਸਿੱਖਿਆ ਦੇ ਰਹੇ ਨੇ। ਕਬੀਰ ਚੰਦਨ ਕਾ ਬਿਰਵਾ ਭਲਾ, ਇਹ ਭਗਤ ਕਬੀਰ ਜੀ ਦਾ ਗਿਆਰ੍ਹਵਾਂ ਸ਼ਲੋਕ ਹੈ। ਕਹਿੰਦੇ ਭਾਈ ਉਹ ਚੰਦਨ ਦਾ ਬਿਰਵਾ, ਉਹ ਚੰਦਨ ਦਾ ਬ੍ਰਿਛ ਭਲਾ ਹੈ, ਚੰਗਾ ਹੈ, ਭਾਵੇਂ ਉਹ ਪਲਾਂ ਅਤੇ ਸ਼ਿਸ਼ਰੇ ਨਾਲ ਵੇੜਿਆ ਹੋਵੇ, ਘਿਰਿਆ ਹੋਵੇ। ਗੁਰੂ ਪਿਆਰਿਓ, ਪਲਾਂ ਦੀ ਲੱਕੜੀ ਖੁਸ਼ਕ ਹੁੰਦੀ ਹੈ ਤੇ ਢੱਕ ਦੇ ਪੱਤੇ ਕੋਮਲ ਹੁੰਦੇ। ਕਹਿਣ ਤੋਂ ਭਾਵ ਉਹ ਰੱਬ ਦੇ ਪਿਆਰੇ ਚੰਗੇ ਨੇ ਜਿਹੜੇ ਖੁਸ਼ਕ ਲੋਕਾਂ ਦੇ ਵਿੱਚ, ਮੰਦੇ ਸੁਭਾਅ ਵਾਲੇ ਲੋਕਾਂ ਵਿੱਚ ਤੇ ਕੋਮਲ ਹਿਰਦੇ ਵਾਲੇ ਲੋਕਾਂ ਦੇ ਵਿੱਚ ਰਹਿੰਦੇ ਹਨ। ਭਾਵ ਉਹ ਰੱਬ ਦੇ ਪਿਆਰੇ ਚੰਗੇ ਨੇ, ਭਾਵੇਂ ਉਹਨਾਂ ਦੇ ਆਲੇ ਦੁਆਲੇ ਚੰਗੇ ਮੰਦੇ ਦੋਨੋਂ ਤਰ੍ਹਾਂ ਦੇ ਲੋਕ ਰਹਿੰਦੇ ਹੋਣ। ਓਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਉਹ ਢੱਕ ਭਲਾ ਵੀ ਚੰਦਨ ਦਾ ਰੂਪ ਹੀ ਹੋ ਰਹੇ ਨੇ, ਹੋ ਜਾਂਦੇ ਨੇ ਜਿਹੜੇ ਚੰਦਨ ਦੇ ਨੇੜੇ ਵਸਦੇ ਨੇ। ਭਾਵ ਜਿਹੜੇ ਰੱਬ ਦੇ ਪਿਆਰਿਆਂ ਦੇ ਕੋਲ ਰਹਿੰਦੇ ਨੇ ਨਾ, ਉਹ ਭਾਵੇਂ ਮੰਦੇ ਸੁਭਾਅ ਵਾਲੇ ਹੋਣ, ਭਾਵੇਂ ਚੰਗੇ ਵਾਲੇ ਹੋਣ, ਚੰਗੇ ਹੋਰ ਚੰਗੇ ਬਣ ਜਾਂਦੇ ਨੇ ਤੇ ਮੰਦਿਆਂ ਦੇ ਸੁਭਾਅ ਵੀ ਤਬਦੀਲ ਹੋ ਜਾਂਦੇ ਨੇ। ਐਸਾ ਰੱਬ ਦੇ ਪਿਆਰਿਆਂ ਅੰਦਰ ਗੁਣ ਹੁੰਦਾ, ਜਿਹੜੇ ਉਹਨਾਂ ਦੀ ਸੰਗਤ ਕਰਦੇ ਨੇ ਉਹਨਾਂ ਦੇ ਅੰਦਰ ਚੰਗੇ ਗੁਣ, ਭਲੇ ਗੁਣ ਆ ਹੀ ਜਾਂਦੇ ਨੇ। ਕਬੀਰ ਬਾਂਸ ਬਡਾਈ ਬੂਢਿਆ, ਇਉਂ ਮਤ ਡੂਬੋ ਕੋਏ, ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਪਰ ਇੱਥੇ ਨਾਲ ਹੀ ਬਾਰ੍ਹਵਾਂ ਸ਼ਲੋਕ ਅੱਗੇ ਭਗਤ ਕਬੀਰ ਜੀ ਨੇ ਅੰਕਿਤ ਕਰ ਦਿੱਤਾ ਕਿ ਭਾਈ ਪਰ ਜਿਵੇਂ ਚੰਗੇ ਮੰਦੇ ਲੋਕ ਤਾਂ ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ ਸੁਧਰ ਜਾਂਦੇ ਨੇ, ਪਰ ਜੇਕਰ ਕੋਈ ਹੰਕਾਰੀ ਪੁਰਸ਼ ਰੱਬ ਦੇ ਪਿਆਰਿਆਂ ਦੇ ਨੇੜੇ ਰਹਿੰਦਾ ਹੋਵੇ ਨਾ, ਕਿਸੇ ਨੂੰ ਆਪਣੀ ਜਾਤ ਦਾ ਹੰਕਾਰ ਹੋਵੇ, ਕਿਸੇ ਨੂੰ ਆਪਣੀ ਪ੍ਰਾਪਰਟੀ ਦਾ ਹੰਕਾਰ ਹੋਵੇ, ਕਿਸੇ ਨੂੰ ਆਪਣੇ ਅਹੁਦੇ ਦਾ ਹੰਕਾਰ ਹੋਵੇ, ਤਾਂ ਬਾਬਾ ਕਬੀਰ ਜੀ ਐਸੇ ਲੋਕਾਂ ਨੂੰ ਸੁਚੇਤ ਕਰਦੇ ਨੇ। ਕਹਿੰਦੇ ਕਬੀਰ ਬਾਂਸ ਬਡਾਈ ਬੁੱਢਿਆ, ਇਉਂ ਮਤ ਡੂਬੋ ਕੋਏ। ਭਾਈ ਜਿਵੇਂ ਬਾਂਸ ਆਪਣੇ ਵੱਡਪੁਣੇ ਦੀ ਵਡਿਆਈ ਵਿੱਚ ਹੀ ਡੁੱਬਿਆ ਰਹਿੰਦਾ ਹੈ ਕਿ ਮੈਂ ਵੱਡਾ ਹਾਂ, ਮੈਂ ਵੱਡਾ ਹਾਂ, ਇਉਂ ਮਤ ਡੁੱਬੋ ਕੋਈ, ਇਸ ਤਰ੍ਹਾਂ ਭਾਈ ਕੋਈ ਮਤਾਂ ਡੁੱਬੋ, ਇੰਜ ਨਹੀਂ ਡੁੱਬਣਾ। ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਕਹਿੰਦੇ ਚੰਦਨ ਦੇ ਨੇੜੇ ਦੇਖੋ ਬਾਂਸ ਵਸਦਾ ਹੋਵੇ, ਬਾਂਸ ਦਾ ਬੂਟਾ ਹੋਵੇ ਚੰਦਨ ਦੇ ਨੇੜੇ, ਉਹਦੇ ਵਿੱਚ ਮਹਿਕ ਪ੍ਰਵੇਸ਼ ਨਹੀਂ ਕਰਦੀ। ਇਸੇ ਤਰ੍ਹਾਂ ਜੋ ਰੱਬ ਦੇ ਪਿਆਰੇ ਨੇ ਨਾ ਸੰਤ ਜਨ, ਇਹ ਚੰਦਨ ਦੇ ਬ੍ਰਿਛਾਂ ਦੀ ਨਿਆਈਂ ਨੇ, ਤੇ ਜਿਹੜੇ ਹੰਕਾਰੀ ਪੁਰਸ਼ ਨੇ ਉਹ ਬਾਂਸ ਦੀ ਨਿਆਈਂ ਨੇ।
ਉਹਨਾਂ ਦੇ ਅੰਦਰ ਨਾਮ ਦੀ ਸੁਗੰਧੀ ਪ੍ਰਵੇਸ਼ ਨਹੀਂ ਕਰਦੀ। ਉਹ ਰੱਬ ਦੇ ਪਿਆਰੇ ਜਿੰਨਾ ਮਰਜ਼ੀ ਉਹਨਾਂ ਨੂੰ ਸਮਝਾਈ ਜਾਣ, ਜਿੰਨਾ ਮਰਜ਼ੀ ਉਹਨਾਂ ਨੂੰ ਗਿਆਨ ਦੀਆਂ ਗੱਲਾਂ ਸੁਣਾਈ ਜਾਣ, ਪਰ ਹੰਕਾਰੀ ਬੰਦਾ ਕਿਸੇ ਦੀ ਨਹੀਂ ਸੁਣਦਾ, ਉਹ ਤਾਂ ਆਪਣੀ ਸੁਣਾਉਣੀ ਜਾਣਦਾ। ਇਸ ਕਰਕੇ ਹੰਕਾਰੀ ਬੰਦਿਆਂ ਦੇ ਅੰਦਰ ਚੰਦਨ ਦੀ ਮਹਿਕ ਨਹੀਂ ਆਉਂਦੀ, ਨਾਮ ਦੀ ਮਹਿਕ ਨਹੀਂ ਆਉਂਦੀ। ਬਾਬਾ ਕਬੀਰ ਜੀ ਦੇ ਇਹਨਾਂ ਬਚਨਾਂ ਦੇ ਨਾਲ ਹੀ ਭਾਈ ਗੁਰਦਾਸ ਜੀ ਕਹਿੰਦੇ ਨੇ, ਚੰਦਨ ਸੁਬਾਸ ਜੈਸੇ ਬਾਸੀਐ ਬਨਾਸਪਤੀ, ਬਾਸ ਤੋ ਬਡਾਈ ਬੁੱਢਿਓ ਸੰਗ ਲਿਵਲੀਨ ਹੈ। ਬਾਂਸ ਦੇ ਅੰਦਰ ਭਾਵ ਸੁਗੰਧੀ ਨਹੀਂ ਆਉਂਦੀ, ਕਿਉਂ? ਹੰਕਾਰ ਦੇ ਨਾਲ ਭਰਿਆ ਹੋਇਆ ਹੈ। ਇਸੇ ਤਰ੍ਹਾਂ ਗੁਰੂ ਪਿਆਰਿਓ, ਜਿਹੜੇ ਹੰਕਾਰੀ ਪੁਰਸ਼ ਨੇ ਉਹਨਾਂ ਦੇ ਅੰਦਰ ਨਾਮ ਦੀ ਮਹਿਕ ਨਹੀਂ ਆਉਂਦੀ, ਨਾਮ ਦੀ ਸੁਗੰਧੀ ਨਹੀਂ ਆਉਂਦੀ। ਤੋ ਸਾਨੂੰ ਹੰਕਾਰੀ ਨਹੀਂ ਬਣਨਾ ਚਾਹੀਦਾ, ਸਾਨੂੰ ਨਿਰਮਾਣ ਬਣ ਕੇ ਜੀਵਨ ਬਤੀਤ ਕਰਨਾ ਚਾਹੀਦਾ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਢਾਲਣਾ ਚਾਹੀਦਾ ਹੈ, ਫਿਰ ਹੀ ਇਹ ਸਾਡਾ ਜੀਵਨ ਨਿਰਮਾਣ ਹੋਵੇਗਾ, ਫਿਰ ਹੀ ਅਸੀਂ ਆਪਣਾ ਲੋਕ ਅਤੇ ਪਰਲੋਕ ਸਫਲ ਕਰ ਸਕਦੇ ਹਾਂ।